ਮੇਰਾ ਇੱਕ ਲੋਟਾ ਬੱਚਾ ਸੀਗਾ ਮੈਂ ਕਬੱਡੀ ਨੂੰ ਆਪ ਪਿਆਰ ਕਰਦਾ ਸੀ ਮੈਂ ਤੇ ਅੰਦਰ ਆਪਣੇ ਬੇਟੇ ਨੂੰ ਕਬੱਡੀ ਦੇ ਵਿੱਚ ਡਾਇਆ ਮੈਂ ਬਹੁਤ ਕੁਝ ਖੋਇਆ ਕਬੱਡੀ ਦੇ ਵਿੱਚ ਬਾਪੂ ਬਾਪੂ ਕਰਦੇ ਹੁੰਦਾ ਮੇ ਕੋਲ ਮੇਰਾ ਸਾਹ ਦੇ ਇਹ ਅਸੀਂ ਦਾ ਜਿਹੜਾ ਪਹਿਲੀ ਵਾਰ ਕੈਡਨ ਜਾਂਦਾ ਤੇ ਸਾਰਾ ਭਾਣਾ ਵਾਪਰਦਾ ਚੱਕਾ ਜਿਹਾ ਨਾਲ ਨਹੀਂ ਔਰ ਸਾਥੀ ਕਬੱਡੀ ਖਿਡਾਰੀ ਵੀ ਨਾਲ ਲੱਗੋ ਤੇ ਬੱਟਾ ਘਾਟਾ ਜਿ ਕਬੱਡੀ ਜਗਤ ਨੂੰ ਹੈ ਪਰਵਾਹ ਨੂੰ ਤਾਂ ਹੈ ਹੀ ਵਾਹਿਗੁਰੂ ਜੀ ਦਾ ਫਾਲਸਾ ਵਾਹਿਗੁਰੂ ਜੀ ਦੀ ਫਤਿਹ ਮੇਰਾ ਬੇਟਾ ਤਲਵਿੰਦਰ ਸਿੰਘ ਤੰਦਾ ਜੋ ਕਿ ਢਲਵਾਂ ਦੇ ਨਾ ਨਾ ਕਬੱਡੀ ਵਿੱਚ ਜਾਣਿਆ ਜਾਂਦਾ ਹੋਇਆ ਮੇਰਾ ਇਕਲੌਤਾ ਬੱਚਾ ਸੀਗਾ ਮੈਂ ਕਬੱਡੀ ਨੂੰ ਆਪ ਪਿਆਰ ਕਰਦਾ ਸੀ ਮੈਂ ਤਲਵਿੰਦਰ ਆਪਣੇ ਬੇਟੇ ਨੂੰ ਕਬੱਡੀ ਦੇ ਵਿੱਚ ਡਾਇਆ ਮੈਂ ਬਹੁਤ ਕੁਝ ਖੋਇਆ ਕਬੱਡੀ ਦੇ ਵਿੱਚ ਮੈਂ ਇਲਾਕਾ ਨਵਸੀਆਂ ਦੇ ਵਿਦੇਸ਼ੀ ਸੰਤਾਂ ਸਾਰੇ ਕਬੱਡੀ ਪ੍ਰੇਮੀਆਂ ਨੂੰ ਇਹ ਬੇਨਤੀ ਕਰਦਾ ਹਾਂ ਵੀ ਜਿੱਦਾਂ ਮੇਰੇ ਕੋ ਅੱਕੇ ਹੁੰਦੇ ਸੀ ਬਾਪੂ ਬਾਪੂ ਕਰਦੇ ਹੁੰਦਾ ਮੇ ਕੋਲ ਮੇਰਾ ਸਾਹ ਨਹੀਂ ਕਿਹਨਾਂ ਦਾ ਪਤਾ ਕੋਈ ਡਾਕਟਰੀ ਜਾਂਚ ਹੋਈ ਹੈ ਕਿਵੇਂ ਹੋਈ ਹੈ ਕੁਝ ਕੋਈ ਦਾ ਪਤਾ ਨਹੀਂ ਡਾਕਟਰ ਇਹ ਹੋਈ ਹੈ ਜਿਵੇਂ ਦਿਮਾਗ ਦੀ ਨਾਲੀ ਤੇ ਕੰਡੇ ਆ ਜੋ ਹੋਈ ਪੱਟੀ ਹੈ ਕਮ ਕਰਦੇ ਹੁ ਤੁਸੀਂ ਕਿਵੇਂ ਚੱਲਦਾ ਪਰਮਾਰ ਦਾ ਦੁਆਰਾ ਤੈਨਾ ਹਾਲਾਂਕਿ ਇਹਨੇ ਛਾਲ ਕਬੱਡੀ ਖੇਡਿਆ ਪਰ ਹੁਣ ਜਾ ਕੇ ਤੇ ਪੈਰ ਲੱਗੇ ਸੀ ਮੈਂ ਕੋਈ ਇਹ ਤੋਂ ਡਰਾਈਵਰ ਆ ਇਹ ਬਾਕੀ ਮੈਂ ਬੈਟਰੀ ਖਾਤਰ ਮੈਂ ਪਹਿਲਾਂ ਵੀ ਕਈ ਵਾਰੀ ਟਕਰਾ ਮਾਰੀਆਂ 10 ਸਾਲ ਮੈਂ ਟਕਰਾ ਮਾਰਦੇ ਨੋ ਹੋਏ ਈ ਵਾਰ ਦੀ ਜਿੱਤ ਨਹੀਂ ਇਹਨੇ ਵੀ ਛੱਡੀ ਕਹਿੰਦਾ ਡੈੜੀ ਜਾਣਾ ਜਾਣਾ ਮੈਂ ਆਪਣਾ ਪਰੋਡੀ ਝਾੜ ਕੇ ਮੈਂ ਵੱਡੇ ਆਪਣਾ ਭੇਜਿਆ ਹੈਗਾ ਮੈਂ ਇਹੋ ਕਹਿੰਦਾ ਆਪਣੇ ਇਲਾਕੇ ਨੂੰ ਹਸ਼ਿਆਣੋਂ ਵੀ ਮੈਂ ਤੁਹਾਡੀ ਮਦਦ ਦੀ ਲੋਰ ਆ ਬਾਕੀ ਤੁਸੀਂ ਮੈਂ ਇੱਕ ਡਰਾਈਵਰ ਹੈਗਾ ਛੋਟੀ ਗੱਡੀ ਇਕ ਰੱਖੀ ਹੋ ਮੇਰਾ ਕੋਈ ਜੁਗਾਰ ਹੈਗਾ ਤੇ ਬਾਕੀ ਨਾ ਮਿਹਰਾਂ ਨੂੰ ਕੋਈ ਛਿੰਨੋ ਨਹੀਂ ਇੱਕ ਇਕਲੌਤਾ ਬੇਟਾ ਸੀਗਾ ਜੀ ਮੇਰਾ ਤੇ 5 ਮਹੀਨੇ ਨੂੰ ਗਏ ਨੂੰ ਹੋਏ ਸੀਗੇ ਜੀ ਉਦੋਂ 5 ਮਹੀਨੇ 11 ਦਿਨ ਹੋਏ ਸੀਗੇ ਜੀ ਜਦ ਜਿਹੜਾ ਮੋਟਰ ਦੀ ਡੈੱਟ ਹੋ ਜਾਂਦੀ ਆ ਜੀ ਹਾਂ ਲੱਗਾ ਤਾਂ ਪਰਵਾਹ ਨਹੀਂ ਮੈਂ ਨਾਂ ਕਹਿਣ ਦੂਗੇ ਹੈਗਾ ਕੱਟਾ ਤਾਂ ਸਾਥੀ ਖਿਡਾਰੀ ਵੀ ਨੇ ਕਿਵੇਂ ਕਿ ਇਲੈਕਟ੍ਰਿਕ ਸੀ ਕਿਵੇਂ ਕੇਬਲ ਦਾ ਸੀ ਪੜਿਆ ਜੀ 2011 ਤੋਂ ਇਕੱਠੀ ਹੋਇਆ ਇਹ ਕੱਟੇ ਕੱਟੇ ਆ 2013 ਜਿੰਨੇ ਬਾਹਰ ਚਲ ਗਿਆ ਸੀਗਾ ਤੇ ਮਤਲਬ ਉਹ ਇਕੱਲਾ ਹੀ ਗਿਆ ਮਤਲਬ ਨੈਸ਼ਨਲ ਕੂਰਤ ਪੱਧਰ ਤੇ ਗਿਆ ਫਿਰ ਅਸੀਂ ਸਕੂਲ ਟਾਈਮ ਵੀ ਇਹ ਮੇਰੇ ਤੋਂ ਇੱਕ ਕਲਾਸ ਪਿੱਛੇ ਹੁੰਦਾ ਸੀਗਾ ਸਰਕਾਰੀ ਸਕੂਲ ਅਸੀਂ ਢਲਮਾ ਪੜਦੇ ਹੁੰਦੇ ਸੀਗੇ ਜਿੱਥੋਂ ਇਹ ਨੈਸ਼ਨਲ ਸਟਾਈਲ ਕੀਤੀ ਸੀਗੀ ਚਤਨਜੀਤ ਕੋਰਟ ਦੇ ਸਾਡੇ ਹੁੰਦੇ ਸੀਗੇ ਉਹਨਾਂ ਦੇ ਬਦੌਲਤ ਅਸੀਂ ਖੇਡੇ ਸੀਗੇ ਤੇ ਬਾਅਦ ਚ ਫਿਰ ਇਦਾਂ ਹੀ ਇਹਨਾਂ ਨਾਲ ਪਿਆਰ ਪੈ ਗਿਆ ਭਰਾ ਵਾਂਗੂ ਜੀਗਾ ਤੇ ਬਾਅਦ ਚ ਫਿਰ ਮੈਂ ਬਾਹਰ ਚ ਲੱਗ ਗਿਆ ਸੀ ਤੇ ਇੱਕ ਮਤਲਬ ਮੈਚ ਖੇਡਿਆ DIO ਕਾਲ ਜੀ ਜੰਦਰੋ ਲਾਉਂਦਾ ਛੱਡੀ ਗੱਲਾਂ ਨੂੰ ਖੇਡਿਆ ਤੇ ਬਸ ਇੱਕ ਵਾਰ ਵੀ ਮੈਨੂੰ ਫੋਨ ਤੇ ਹੋਈ ਸੀ ਗੱਲ ਸਾਡੇ ਜਿਹੜਾ ਟੂਰਨਾਮੈਂਟ ਹੁੰਦੇ ਆ ਤੇ ਫੋਨ ਤੇ ਗੱਲ ਹੋਈ ਸੀ ਕਿ ਮੇਰੀ ਕਹਿੰਦਾ ਵੀ ਟੂਰਨਾਮੈਂਟ ਵਧੀਆ ਹੋ ਗਿਆ ਕਹਿੰਦਾ ਹਾਂ ਤੇ ਮੈਂ ਕਿਹਾ ਵੀ ਤੂੰ ਕਿੱਦਾਂ ਹਾਂ ਕਹਿੰਦਾ ਮਿਹਨਤ ਕਰਦਾ ਹਾਂ ਤੇ ਜਿਹੜੀ ਉਹਨੇ ਕਾਫੀ ਢਣਾਂ ਦੇ ਦਿੱਤੇ ਹਾਂਜੀ ਉਹ ਤੋਂ ਫੋਨ ਕਰਦਾ ਸੀ ਕਿ ਹਾਂਜੀ ਗੱਲਬਾਤ ਹੁੰਦੀ ਸੀ ਹੁੰਦੀ ਸੀਗੀ ਹਾਂਜੀ ਗੱਲਬਾਤ ਹੁੰਦੀ ਰਹਿੰਦੀ ਸੀ ਨਾ ਤੇ ਬਾਕੀ ਉਹ ਐ ਕਿ ਕਹਿੰਦਾ ਮੈਂ ਤਿਆਰੀ ਕਰੰਦਿਆ ਆ ਤੇ ਇਹ ਕਹਿੰਦਾ ਆ ਕਿ ਮੈਂ ਕਹਿੰਦਾ ਵੀ ਅੱਤ ਕੀ ਕੋਈ ਮਿਹਨਤ ਕਰੀ ਬੈਠਾ ਚੰਦੜ ਆਪਣੀ ਟੀਮ ਨੂੰ ਛੱਡ ਕੇ ਨਹੀਂ ਸੀ ਜਾਣਾ ਚਾਹੁੰਦਾ ਕਦੇ ਵੀ ਕਈ ਵਾਰ ਮੌਕੇ ਮਿਲੇ ਪਰ ਕਹਿੰਦਾ ਮੈਂ ਸਾਥੀ ਖਿਡਾਰੀ ਨਹੀਂ ਛੱਡ ਕੇ ਜਾਣਾ ਅਸੀਂ ਭਜੀ ਜਦੋਂ ਪਿੰਡ ਬੱਦਰ ਤੇ ਮੈਚ ਸੀਗੇ ਉਹੋਂ ਦੇ ਜਿਆਦਾ ਤੇ ਅਸੀਂ ਸਾਰੇ ਪਿੰਡ ਵਾਲੇ ਸਾਰੇ ਜੀ 7-8 ਮੁੰਡੇ ਪਲੇਅਰ ਹੁੰਦੇ ਸੀ ਉਹ ਵੀ ਸਾਰੇ ਚਲੋ ਬਾਹਰ ਆ ਹੁਣ ਤੇ ਇਹ ਤਲਵਿੰਦਰ ਹੀ ਇਕੱਲਾ ਸੀਗਾ ਇੱਥੇ ਤੇ ਇਹ ਵੀ ਕਹਿੰਦਾ ਸੀਗਾ ਵੀ ਮੈਂ ਹੁਣ ਬਾਹਰ ਦਾ ਦੇਖਣਾ ਆ ਵੀ ਕਬੱਡੀ 'ਚ ਇੱਕ ਦੋ ਵਾਰ ਇਹਦੀ ਗੱਲ ਹੋਈ ਸੀ ਜਦੋਂ ਉਹ ਗੱਲਬਾਤ ਹੋਸੇਰੀ ਨਹੀਂ ਜਿਹੜੀ ਤੇ ਫਿਰ ਇਹ ਕਹਿੰਦਾ ਵੀ ਮੈਂ ਮਤਲਬ ਛੱਡ ਦੇਣੀ ਐ ਇਹਦੇ ਉਹ ਤਾਂ ਕਿਹਾ ਸੀਗਾ ਵੀ ਨਹੀਂ ਤੂੰ ਖੇਡ ਕਰ ਦੂ ਵਾਰ ਫੇ ਖੇਡਿਆ ਵੀ ਵਧੀਆ ਖੇਡਿਆ ਫਿਰ ਹੁਣ ਮਤਲਬ ਮਾਰਕ ਨੇ ਚਲੋ ਬਾਹਰ ਕੇ ਲੈਪੇ ਜੈ ਜੀਵਾ ਪਰ ਆਪਾਣਾ ਜਿਹੜਾ ਵਰਤਨਾ ਵੀ ਇਹਦਾ ਨੂੰ ਪਤਾ ਵੀ ਬਹੁਤ ਵੱਡਾ ਘਾਟਾ ਆ ਮੈਂ ਕਹਿੰਦੀ ਮੈਂ ਬੋਲ ਪਾਜੀ ਬਹੁਤ ਵੱਡਾ ਘਾਟਾ ਹੈ ਇੱਥੇ ਮਤਲਬ ਕਬੱਡੀ ਜਾਂ ਤਨੋੜ ਚਲੋ ਸਾਰਿਆਂ ਨੂੰ ਪਿਆ ਪਰ ਮਾਂ ਪੇ ਨੂੰ ਸਭ ਤੋਂ ਵੱਡਾ ਘਾਟਾ ਜਿਹੜਾ ਉਹ ਮਾਂ ਪੇ ਦਾ ਉਹ ਕਦੀ ਪੂਰਾ ਨਹੀਂ ਹੋ ਸਕਦਾ ਹਾਂਜੀ ਸਰ ਕੀ ਨਾ ਮੇਰਾ ਨਾਮ ਹਰਗਵਿੰਦ ਸਿੰਘ ਹੈ ਜੀ ਕਿਰਪਾ ਕਰੇ ਇਹ ਪਿੰਡ ਸਾਡਾ ਹੈਗਾ ਸੰਗੋਆ ਇਹ ਜਿਹੜੇ ਬੱਚੇ ਦੀ ਵਿਦੇਸ਼ ਵਿੱਚ ਮੌਤ ਹੋਈ ਹੈ ਤੁਹਾਡੇ ਕੀ ਲੱਗਦੇ ਸੀਗੇ ਇਹ ਮੇਰਾ ਪਰਿਵਾਰ ਦਾ ਮੇਰਾ ਭਤੀਜਾ ਲੱਗਦਾ ਸੀ ਤੇ ਇਹਨਾਂ ਦੇ ਬਾਪ ਹੈਗੇ ਇੱਥੇ ਰਹਿੰਦੇ ਮਾਪੇ ਇਹ ਕਬੱਡੀ ਫਿਲਮ ਵਾਸਤੇ ਉੱਥੇ ਪਹੁੰਚਿਆ ਸੀ ਕਿੰਨੋ ਗਿਆ ਸੀ ਕਿ 5 ਕਿ ਮਹੀਨੇ ਪਹਿਲਾਂ ਜਦੋਂ ਇਹ ਗਿਆ ਸੀਗਾ ਉੱਥੇ ਵੀ ਇੱਕ ਡਿਪਾਰਟਮੈਂਟ ਕਬੱਡੀ ਫੈਡਰੇਸ਼ਨ ਹੈਗੀ ਹੈ ਸਾਰੀ ਤਾਂ ਹੈਗੇ ਨੇ ਉਹ ਆਪਣੇ ਜੀਵੰਤ ਗੁਲਵਿੰਦਰ ਜੀ ਉਹਨਾਂ ਨੇ ਸਪਾਂਸਰ ਕੀਤਾ ਸੀ ਤੇ ਉੱਥੇ ਫਿਰ ਸਾਡੇ ਕੋਲ ਆ ਗਿਆ ਸੀਗਾ ਤੁਹਾਡੇ ਦਰਵਾਜ਼ੇ ਸਾਡੇ ਕੋਲ ਹੀ ਉੱਥੇ ਰਹਿੰਦਾ ਸੀਗਾ ਉੱਥੇ ਇਹ ਜਿਹੜਾ ਆਪਣਾ ਹਰਟਕ ਵੀ ਜੋ ਵੀ ਹੋਇਆ ਉਹ ਉੱਥੇ ਹੋਇਆ ਤੇ ਕੁਝ ਪਤਾ ਨਹੀਂ ਲੱਗਾ ਮੁੰਡਾ ਸਾਡਾ ਦੇਖਣ ਗਿਆ ਕਿੰਦਾ ਰੋਟੀ ਪਾਣੀ ਕਿਦਾ ਪੁੱਛਣ ਗਿਆ ਵੀ ਗਿਆ ਹੋਇਆ ਕਮਰੇ ਆਪਣੇ ਰੂਮ ਦੇ ਵਿੱਚ ਉਹ ਜਦੋਂ ਰੂਮ ਦੇ ਵਿੱਚ ਗਿਆ ਤਾਂ ਉਦੋਂ ਇਹ ਮੌਤ ਹੋ ਚੁੱਕੀ ਸੀ ਤੇ ਜਦੋਂ ਆਏ ਪੁਲਿਸ ਤੇ ਐਂਬੂਲੈਂਸ ਨੇ ਚੈੱਕ ਕੀਤਾ ਉਹ ਕਹਿੰਦੇ ਵੀ 3-4 ਘੰਟੇ ਪਹਿਲਾਂ ਇਹਦੀ ਮੌਤ ਹੋ ਚੁੱਕੀ ਹੈ ਹਰਟਕ ਦੀ ਨਾਲ ਬਹੁਤ ਜ਼ਿਆਦਾ ਮਾਰ ਰਿਹਾ ਹੈ ਬੱਚੇ ਦੀ ਲਾਸ਼ ਭਾਰਤ ਲਿਆਉਣ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਬਹੁਤ ਮੁਸ਼ਕਲ ਆਈਆਂ ਉਹ ਇਸ ਤਰ੍ਹਾਂ ਸੀਗਾ ਕਿ ਜਦੋਂ ਇਦਾਂ ਕੋਈ ਕੋਸ਼ਿਸ਼ ਕਰਦੇ ਸੀ ਵੀ ਵਾਪਸ ਲਿਆਉਣ ਦੀ ਤੇ ਇੰਡੀਆ ਵਿੱਚ ਬੋਡੀ ਤੇ ਉੱਥੋਂ ਕੁਲਵਿੰਦਰ ਤੇ ਜੀਵਨ ਹਣੀ ਤੇ ਬਾਕੀ ਹੋਰ ਜਿਹੜੇ ਜਿੰਨੇ ਵੀ ਸਾਥੀ ਸੀਗੇ ਜਿਨ੍ਹਾਂ ਨੇ ਬਹੁਤ ਬਹੁਤ ਕੀਤੀ ਗੋਪਨ ਦੇ ਵਿੱਚ ਤੇ ਬਾਕੀ ਜਿਹੜਾ ਗੁਰਦੁਆਰਾ ਸਾਹਿਬਾਨ ਉਹਨਾਂ ਨੇ ਵੀ ਇਸ ਦੇ ਵਿੱਚ ਬਹੁਤ ਮਦਦ ਕੀਤੀ ਹੈ ਤੇ ਸਾਰ ਕੁਝ ਹੋਇਆ ਤੁਸੀਂ 5-7 ਦਿਨ ਥੋੜਾ ਲੇਟ ਹੋ ਇਸ ਦਾ ਕੀ ਹੋਗਾ ਕਿ ਬੱਡੀ ਨਗਰ ਤੋਂ ਹੀ ਦੋ ਮੁੰਡੇ ਜਰਮਨ ਰਹਿੰਦੇ ਆ ਉਹਨਾਂ ਨੇ ਕਮੈਂਟ ਬਹੁਤ ਗਲਤ ਗਲਤਮਤ ਕਰ ਦਿੱਤੇ ਉਹਦਾ ਕਾਰਨ ਕਰਕੇ ਥੋੜਾ ਡਿਲੇ ਹੋ ਗਈ ਤੇ ਆਦਰਵਾਇਜ਼ ਸਾਰਾ ਕੁਝ ਠੀਕ ਹੋ ਗਿਆ ਚਲੋ ਆਪਣੇ ਹੱਥਾਂ ਨਾਲ ਅੱਜ ਸਟਾਰਟ ਕੀਤਾ ਉਹਨਾਂ ਨੂੰ ਥੋੜਾ ਸਕੂਨ ਮਿਲ ਗਿਆ ਮਾਤਾ ਨੂੰ ਪਿਤਾ ਨੂੰ ਭੈਣਾਂ ਨੂੰ ਬਹੁਤ ਹੀ ਜ਼ਿਆਦਾ ਮਾੜੀ ਗੱਲ ਹੋਈ ਇਸ ਤੋਂ ਵੱਧ ਹੋਰ ਮਾੜੀ ਕੀ ਹੋ ਸਕਦਾ ਕਿਸੇ ਕਬੱਡੀ ਫੈਡਰੇਸ਼ਨ ਨੇ ਜਾਂ ਕਲੱਬ ਨੇ ਪਰਿਵਾਰ ਨਾਲ ਹਮਦਰਦੀ ਕੀਤੀ ਹੋਵੇ ਜਾਂ مالی ਮਦਦ ਪ੍ਰੋਸਾ ਦвая ਹੋਵੇ ਬਿਲਕੁਲ ਕੀਤੀ ਉਹਨਾਂ ਨੇ ਜਿਹੜੇ ਕਬੱਡੀ ਫੈਡਰੇਸ਼ਨ ਸਰੀਪਨ ਜੀਵਨ ਤੇ ਕੁਲਵਿੰਦਰ ਹੋਣੀ ਆ ਉਹਨਾਂ ਨੇ ਇਹ ਸਾਰਾ ਪ੍ਰਵਾਰਲੇ ਉਹਨਾਂ ਨੇ ਕੀਤਾ ਹੈਗਾ ਬਾਕੀ ਵੀ ਜਿਹੜੇ ਸੱਜਣ-ਜੜੇ ਉਹਦੇ ਨੇੜੇ ਸੀਗਾ ਉਹਨਾਂ ਨੇ ਸਾਰਿਆਂ ਨੇ ਜਿੰਨੀ ਜੋਗੇ ਸੀ ਸਾਰਿਆਂ ਨੇ ਮਦਦ ਕੀਤੀ ਅਸੀਂ ਸਾਰੇ ਉਹਨਾਂ ਦਾ ਮੋਢੇ ਦਾ ਮੋਢਾ ਜੋੜ ਕੇ ਉਹਨਾਂ ਦੇ ਨਾਲ ਇਹ ਕੰਮ ਵਿੱਚ ਅਸੀਂ ਨੇ ਮਦਦ ਕੀਤੀ ਔਰ ਇਹ ਇਦਾਂ ਹੈਗਾ ਪਰਿਵਾਰ ਗਰੀਬ ਹੈ ਇਹਨਾਂ ਦੀ ਵੀ ਜਿੰਨੀ ਹੋ ਸਕੇ ਅਸੀਂ ਵੀ ਤੇ ਮੈਂ ਇਹ ਕਹਿੰਦਾ ਦੂਜੇ ਜਿੰਨੇ ਮੇ ਜਾਣ ਪਛਾਣ ਵਾਲੇ ਹੈਗੇ ਜਿੱਦਾਂ ਵੀ ਹੋ ਸਕਦਾ ਇਹਨਾਂ ਦੀ ਹੈਲਪ ਕਰੋ ਤੇ ਬਾਕੀ ਜਿਹੜੇ ਹੈਗੇ ਕਾਫੀ ਲੋਕ ਜਿਹੜੇ ਇਹ ਚਾਹੁੰਦੇ ਹੈ ਕਿ ਮਦਦ ਕਰਨਾ ਉਹਨਾਂ ਨੇ ਸੰਪਰਕ ਕੀਤਾ ਮੈਂ ਤੇ ਅਹੀ ਗੁਜਾਰਿਸ਼ ਕਰਦਾ ਸਾਰਿਆਂ ਨੂੰ ਕਿ ਇਹ ਪ੍ਰਵਾਦੀ ਮਦਦ ਦਿੱਤੀ ਜਾਵੇ ਗਵਰਨਮੈਂਟ ਨੂੰ ਵੀ ਸ਼ਾਇਦ ਆ ਗਵਰਨਮੈਂਟ ਦਾ ਇੱਥੇ ਕੋਈ ਨਹੀਂ ਪੰਜਾਬ ਗਵਰਨਮੈਂਟ ਦਾ ਕੋਈ ਕੋਈ ਲਾਗੇ ਛਾਗੇ ਦਾ ਕੋਈ ਕੀ ਤਾਂ ਦੱਸਿਆ ਕਿ ਕੋਈ ਬੰਦਾ ਉਹਨਾਂ ਦੇ ਘਰ ਵੀ ਨਹੀਂ ਗਿਆ ਪਤਾ ਨਹੀਂ ਕਿ ਇਹ ਜੋ ਪੋਲਿਟੀਕਲ ਬੰਦੇ ਹੈਗੇ ਆਪਣੀ ਲੋੜ ਮੁਤਾਬਕ ਜਿੱਥੇ ਜਾਂਦੇ ਆ ਇਹਨਾਂ ਦਾ ਕੋਈ ਕੋਈ ਲੈਣ ਦੇਣ ਹੀ ਨਹੀਂ ਹੋਇਆ ਕਿਸੇ ਕਿਸੇ ਨੇ ਸੰਪਰਕ ਹੀ ਨਹੀਂ ਕੀਤਾ ਬਹੁਤ ਮਾੜੀ ਗੱਲ ਹੈ ਚਲੋ ਜਿੰਨੀ ਜੋਗ ਹੈ ਅਸੀਂ ਹੈਗੇ ਨਗਰ ਦੇ ਆਪਣੇ ਸਾਡੇ ਲੋਕ ਆ ਆਸ-ਪਾਸ ਦੇ ਲੋਕਾਂ ਬਾਕੀ ਫੋਰਡੇਸ਼ਨ ਉਹਨਾਂ ਨੇ ਬਹੁਤ ਹੈਲਪ ਕੀਤੀ ਹੋਰਾਂ ਦਾ ਬਹੁਤ-ਬਹੁਤ ਮੈਂ ਧੰਨਵਾਦ ਕਰਦਾ